ਸੋ ਲੁਧਿਆਣਾ ਦੀ ਸੈਂਟਰਲ ਜੇਲ੍ਹ ਦੇ ਵਿੱਚ ਵਿਚਾਰ ਅਧੀਨ ਕੈਦੀਆਂ ਦੇ ਵਿਚਕਾਰ ਝੜਪ ਦੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ। ਸੋ ਕੈਦੀ ਦੇ ਸਿਰ ਤੇ ਚੂੜੀ ਅਤੇ ਸ਼ੀਸ਼ੇ ਨਾਲ ਵਾਰ ਕੀਤਾ ਗਿਆ ਸੀ, ਉਹਦੇ 8 ਟਾਂਕੇ ਲੱਗੇ ਨੇ। ਲੁਧਿਆਣਾ ਸਥਿਤ ਕੇਂਦਰੀ ਜੇਲ੍ਹ ਦੇ ਵਿੱਚ ਹੰਗਾਮੇ ਦੀ ਹੈ ਜਿਹੜੀ ਖਬਰ ਦੱਸੀ ਜਾ ਰਹੀ ਹੈ। ਮਿੱਲ ਵਿੱਚ ਬੰਦ ਕੈਦੀਆਂ ਨੇ ਇੱਕ ਕੈਦੀ ਨੂੰ ਬੇਰਹਿਮੀ ਨਾਲ ਕੁੱਟਿਆ। ਹਮਲਾਵਰਾਂ ਨੇ ਉਹਦੇ ਸਿਰ ਤੇ ਰਾਡ ਅਤੇ ਐਨਕਾਂ ਨਾਲ ਵਾਰ ਕੀਤੇ। ਜੇਲ੍ਹ ਸਟਾਫ ਖੂਨ ਦੇ ਨਾਲ ਲਥਪਥ ਕੈਦੀ ਨੂੰ ਸਿਵਲ ਹਸਪਤਾਲ ਲੈ ਕੇ ਆਇਆ, ਜਿੱਥੇ ਡਾਕਟਰਾਂ ਨੇ ਉਸ ਦੇ ਸਿਰ ਤੇ ਅੱਖ ਰਿਪੀਟ ਜਿੱਥੇ ਡਾਕਟਰਾਂ ਨੇ ਉਸ ਦੇ ਸਿਰ ਤੇ 8 ਟਾਂਕੇ ਲਗਾਏ। ਜ਼ਖਮੀ ਕੈਦੀ ਦਾ ਨਾਮ ਹਰਦੀਪ ਸਿੰਘ ਹੈ, ਜੋ ਗੁਰੂ ਅਰਜਨ ਦੇਵ ਨਗਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਥਾਣਾ ਡਿਵੀਜ਼ਨ ਨੰਬਰ 7 ਦੀ ਪੁਲਿਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਜਾਣਕਾਰੀ ਮੁਤਾਬਕ ਤਾਜਪੁਰ ਰੋਡ ਤੇ ਸਥਿਤ ਕੇਂਦਰੀ ਜੇਲ੍ਹ 'ਚ ਅੱਧਾ ਦਰਜਨ ਵਿਚਾਰ ਅਧੀਨ ਕੈਦੀਆਂ ਨੇ ਇਹ ਜਿਹੜਾ ਹਮਲਾ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ। ਤਾਜ਼ਾ ਮਾਮਲਾ ਲੁਧਿਆਣਾ ਦੇ ਸੈਂਟਰਲ ਜੇਲ੍ਹ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਕੈਦੀ ਦੇ ਨਾਲ ਕਾਫੀ ਕੁੱਟਮਾਰ ਕੀਤੀ ਗਈ ਹੈ ਇੱਕ ਦੂਜੇ ਕੈਦੀਆਂ ਦੇ ਵੱਲੋਂ, ਤੇ ਹੁਣ ਉਸ ਦਾ ਮੁਲਾਜ਼ਾ ਕਰਾਉਣ ਦੇ ਲਈ, ਮੈਡੀਕਲ ਟਰੀਟਮੈਂਟ ਦੇ ਲਈ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਵਾ। ਉਹਦੇ ਵੱਲੋਂ ਦੱਸਿਆ ਜਾ ਰਿਹਾ ਕਿ ਬਹਿਸ ਬਸਈਆ ਹੁੰਦਾ ਵਾ, ਬਹਿਸ ਬਸਈਆ ਦੌਰਾਨ ਉਸ ਨੂੰ ਕਾਫੀ ਇੱਕ ਗਰੁੱਪ ਦਾ ਝੁੰਡ ਬਣ ਜਾਂਦਾ, ਝੁੰਡ ਤੋਂ ਬਾਅਦ ਉਸ ਨੂੰ ਕਾਫੀ ਜ਼ਿਆਦਾ ਕੁੱਟਿਆ ਜਾਂਦਾ ਵਾ ਅਤੇ ਉਸ ਦਾ ਇਲਾਜ ਕਰਾਉਣ ਦੇ ਲਈ ਹੁਣ ਸੈਂਟਰਲ ਜੇਲ੍ਹ ਤੋਂ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਵਾ ਉਸ ਨੂੰ। ਉਸ ਦਾ ਇਲਾਜ ਕਰਾਉਣ ਦੇ ਲਈ ਕਾਫੀ ਗੰਭੀਰ ਸੱਟਾਂ ਉਹਦੇ ਲੱਗੀਆਂ ਨੇ, ਸਿਰ 'ਤੇ ਉਹਦੇ ਸੱਟ ਲੱਗੀ ਹੈ ਅਤੇ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕੀ ਹੋਇਆ ਕੀ ਸੀ ਦਰਅਸਲ ਅੰਦਰ ਜੇਲ੍ਹ ਦੇ ਅੰਦਰ।
Ludhiana Live ਲਈ ਯੁਵਮ ਬੇਰੀ ਦੀ ਰਿਪੋਰਟ।